ਬੋਬੀ ਭਾਜੀ, ਬੋਬੀ ਭਾਈ, ਸਾਈਡ ਤੇ ਆਇਓ। ਪਿੱਠ ਤਾਂ ਤੁਸੀਂ ਆਪਣੀ ਕਰੀ ਜਾਂਦੇ, ਫਾਇਦਾ ਕੀ? ਉਹ ਭਾਜੀ, ਸਾਈਡ ਤੇ ਹੋ ਜਾਓ। ਜੱਸੀ ਭਾਜੀ, ਸਾਈਡ ਤੇ। ਪੁਰੀ ਸਾਹਿਬ ਸਾਹਮਣੇ। ਪੁਰੀ ਸਾਹਿਬ, ਸਰ, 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 ਪਲੀਜ਼ ਸਾਹਮਣੇ ਸਰ। ਹਾਂਜੀ ਸਰ, ਸਰ, ਹਾਂਜੀ ਪੁਰੀ ਸਾਹਿਬ, ਹਾਂਜੀ, ਹਾਂਜੀ ਸਰ, ਸਰ ਸਾਹਮਣੇ ਜੀ, ਹਾਂਜੀ। ਇੱਧਰ ਆਇਓ ਪਿੱਛੇ।
ਜਿਹੜਾ ਜੰਮੂ ਦਾ, ਉਹਨੂੰ ਇਹ ਥੋੜ੍ਹਾ ਪਤਾ ਕਿ ਮੈਂ ਹਿੰਦੂ ਹਾਂ। ਇਹ ਤਾਂ ਆਪਾਂ ਹੀ ਬਣਾਏ ਹੋਏ ਆ।
ਸਰ।
ਆਪਾਂ ਜਦੋਂ ਕੋਈ ਕਰਦੇ ਨਾ, ਜਿੱਦਾਂ ਕੋਈ ਹਿੰਦੂ ਮੁਸਲਮ, ਜਦੋਂ ਕਿਸੇ ਨੂੰ ਜ਼ਰੂਰਤ ਪੈਂਦੀ, ਉਹ ਥੋੜ੍ਹਾ ਦੇਖਦਾ।
ਜੀ, ਬੋਬੀ ਭਾਈ, ਸਰ ਪਲੀਜ਼ ਸਾਹਮਣੇ ਜੀ।
ਕਿ ਪਿਛਲੇ 10 ਕੁ ਦਿਨ ਤੋਂ ਲਗਾਤਾਰ ਜਿਹੜਾ ਹੈਗਾ ਭਾਰਤ ਅਤੇ ਪਾਕਿਸਤਾਨ ਦੇ ਜਿਹੜੇ ਹਾਲਾਤ ਸੀਗੇ, ਉਹ ਤਣਾਅਪੂਰਨ ਸੀਗੇ। ਔਰ ਜਿੱਥੇ ਪਹਿਲਾਂ ਪਾਕਿਸਤਾਨ ਵੱਲੋਂ ਪਹਿਲਾਂ ਦੀ ਤਰ੍ਹਾਂ ਗਲਤ ਮਨਸੂਬਿਆਂ ਦੇ ਤਹਿਤ ਉਹਨਾਂ ਨੇ ਪਹਿਲਗਾਮ ਵਿਖੇ ਜਿਹੜਾ ਸਾਡੇ ਨਿਰਦੋਸ਼ ਭਾਰਤ ਵਾਸੀਆਂ ਦਾ ਜਿਹੜਾ ਕਤਲ ਕੀਤਾ ਸੀਗਾ, ਉਹਦੇ ਇਵਜ਼ ਵਿੱਚ ਜਿਹੜਾ ਹੈਗਾ ਆਪਾਂ ਉਸ ਦਿਨ ਤੋਂ ਤਣਾਅਪੂਰਨ ਪੋਜੀਸ਼ਨ ਚੱਲ ਰਹੀ ਸੀਗੀ। ਔਰ ਥੋੜ੍ਹੇ ਦਿਨ, 2-3 ਦਿਨ ਪਹਿਲਾਂ ਜਿਹੜਾ ਹੈਗਾ ਭਾਰਤ ਦੇਸ਼ ਵੱਲੋਂ ਉਹਦਾ ਜਵਾਬੀ ਹਮਲਾ ਕਰਦੇ ਹੋਏ ਜਿਹੜਾ ਹੈਗਾ ਜਿੱਥੇ ਪਾਕਿਸਤਾਨ ਦੇ ਜਿਹੜੇ ਹੈਗੇ ਆ ਕੈਂਪਸ ਲੱਗੇ ਹੋਏ ਸੀਗੇ, ਉਹਨਾਂ ਨੂੰ ਡਿਸਟਰੋਏ ਕੀਤਾ। ਔਰ ਉਸ ਤੋਂ ਬਾਅਦ ਜਿਹੜਾ ਹੈਗਾ ਪਾਕਿਸਤਾਨ ਵੱਲੋਂ ਜਿਹੜਾ ਹੈਗਾ ਭਾਰਤ ਦੇ ਜਿਹੜਾ ਹੈਗਾ ਜਿੱਥੇ ਸਰਹੱਦੀ ਹਲਕਿਆਂ ਵਿੱਚ, ਉਸ ਦੇ ਨਾਲ ਹੀ ਜਿਹੜੇ ਸਿਵਲੀਅਨ ਇਲਾਕੇ ਸੀਗੇ, ਬੇਸ਼ੱਕ ਦੀ ਪੰਜਾਬ ਦੇ, ਜਿਵੇਂ ਆਪਾਂ ਸਾਰੇ ਜਾਣਦੇ ਕਿ ਪਰਸੋਂ 12 ਸ਼ਹਿਰਾਂ ਦੇ ਵਿੱਚ ਜਿਹੜੇ ਹੈਗੇ ਆ ਮਿਜ਼ਾਈਲ ਜਿਹੜਾ ਅਟੈਕ ਹੋਇਆ ਸੀਗਾ, ਉਹਦੇ ਵਿੱਚ ਜਿਹੜਾ ਕੱਲ੍ਹ ਇਸ ਤਰ੍ਹਾਂ ਕਿ ਸਾਡਾ ਪ੍ਰੇਮਪੁਰ ਪਿੰਡ ਹੈਗਾ, ਉਹਦੇ ਵਿੱਚ ਮਿਜ਼ਾਈਲ ਇੱਕ ਖੇਤਾਂ ਵਿੱਚ ਜਾ ਕੇ ਗਿਰੀ ਤੇ ਲੋਕਾਂ ਦੇ ਵਿੱਚ ਜਿਹੜਾ ਕਾਫੀ ਜਿੱਥੇ ਦਹਿਸ਼ਤ ਦਾ ਮਾਹੌਲ ਸੀਗਾ, ਉੱਥੇ ਹੀ ਸਾਰੇ ਹੀ ਦੇਸ਼ ਵਾਸੀ ਵਧਾਈ ਦੇ ਪਾਤਰ ਹਨ ਕਿ ਸਾਰਿਆਂ ਨੇ ਇਸ ਸਮੇਂ ਦੇਸ਼ ਦੀ ਖਾਤਰ ਜਿਹੜਾ ਹੈਗਾ ਹਰ ਸੰਭਵ ਯਤਨ ਕਰਨ ਦਾ ਜਿੱਥੇ ਵਚਨ ਦਿੱਤਾ ਹੈਗਾ, ਉੱਥੇ ਹੀ ਆਪਾਂ ਸਾਰੇ ਜਾਣਦੇ ਹੈਗੇ ਕਿ ਫਗਵਾੜੇ ਵਿੱਚ ਆਪਾਂ ਸਾਰੇ ਜਾਣਦੇ ਹੈਗੇ ਕਿ ਜਿੰਨੀਆਂ NGOs ਵੱਲੋਂ ਇੱਥੇ ਕੰਮ ਕੀਤਾ ਜਾਂਦਾ ਹੈਗਾ, ਉਹ ਸਾਰੇ ਪੰਜਾਬ ਵਿੱਚ ਮਿਸਾਲ ਹੈਗੀ ਹੈ। ਉਸੇ ਤਹਿਤ ਜਿਹੜੇ ਹਿੰਦੁਸਤਾਨ ਬਲੱਡ ਡੋਨਰਸ ਰਜਿਸਟਰ ਜਿਹੜੀ ਕਲੱਬ ਹੈਗੀ ਆ, ਉਹਦੇ ਵੱਲੋਂ ਅੱਜ ਜਿਹੜਾ ਹੈਗਾ, ਅੱਜ ਦੇ ਹਾਲਾਤਾਂ ਨੂੰ ਮੁੱਖ ਰੱਖਦੇ ਹੋਏ ਜਿਹੜਾ ਇੱਥੇ ਬਲੱਡ ਕੈਂਪ ਲਗਾਇਆ ਗਿਆ ਹੈਗਾ। ਔਰ ਮੈਂ ਉਮੀਦ ਕਰਦਾ ਹਾਂ ਕਿ ਅੱਜ ਬਹੁਤ ਵੱਡੀ ਗਿਣਤੀ ਵਿੱਚ ਸਾਡੇ ਫਗਵਾੜਾ ਵਾਸੀ ਜਿਹੜਾ ਇਹਦੇ ਵਿੱਚ ਆ ਕੇ ਯੋਗਦਾਨ ਪਾਉਣਗੇ, ਕਿਉਂਕਿ ਕਦੇ ਵੀ ਸਮਾਂ ਇਸ ਤਰ੍ਹਾਂ ਦਾ ਆ ਸਕਦਾ ਕਿ ਸਾਨੂੰ ਖੂਨ ਦੀ ਜੇ ਜ਼ਰੂਰਤ ਪੈ ਸਕਦੀ ਹੈ। ਤਾਂ ਇਸ ਕਰਕੇ ਸਾਰੇ ਹੀ ਭਾਰਤ ਵਾਸੀਆਂ ਦਾ ਤੇ ਫਗਵਾੜਾ ਵਾਸੀਆਂ ਦਾ ਜਿਹੜਾ ਹੈਗਾ ਇਸ ਮੌਕੇ ਕਣ ਕਣ ਦਿੱਤਾ ਹੋਇਆ ਜਿਹੜਾ ਖੂਨ ਹੈਗਾ, ਉਹ ਜਿਹੜਾ ਹੈਗਾ ਸਾਡੀਆਂ ਕੀਮਤੀ ਜਾਨਾਂ ਬਚਾਉਣ ਵਿੱਚ ਉਹ ਸਹਾਈ ਹੋਵੇਗਾ, ਕਿਉਂਕਿ ਆਪਾਂ ਸਾਰੇ ਜਾਣਦੇ ਹੈਗੇ ਹਾਂ ਕਿ ਬੇਸ਼ੱਕ ਆਪਾਂ ਬਾਰਡਰ ਤੇ ਜਾ ਕੇ ਲੜਾਈ ਨਹੀਂ ਲੜ ਸਕਦੇ, ਪਰ ਸਾਨੂੰ ਸਾਡੀ ਫੌਜ ਦੇ ਨਾਲ, ਸਾਡੀ ਸਰਕਾਰ ਦੇ ਨਾਲ ਜਿਹੜਾ ਹਰ ਟਾਈਮ ਹਰ ਦਮ ਜਿਹੜਾ ਤਿਆਰ ਰਹਿਣਾ ਚਾਹੀਦਾ। ਇਹਦੇ ਵਾਸਤੇ ਕਾਫੀ ਦਿਨਾਂ ਤੋਂ ਸਾਡੇ ਪੁਰੀ ਸਾਹਿਬ, ਆਪਣੇ ਰਾਹੁਲ ਜੀ ਅਤੇ ਸਾਰੇ ਹੀ ਇਹਨਾਂ ਦੇ ਟੀਮ ਮੈਂਬਰਸ ਜਿਹੜਾ ਹੈਗਾ ਅਣਥੱਕ ਮਿਹਨਤ ਸਦਕਾ ਜਿਹੜਾ ਅੱਜ ਇਹ ਕੈਂਪ ਕਾਮਯਾਬ ਹੋਇਆ। ਔਰ ਮੇਰੇ ਵਾਸਤੇ ਇਹ ਵੀ ਖੁਸ਼ੀ ਗੱਲ ਹੈ ਕਿ ਸਾਡੇ BSF ਤੋਂ IG ਸਾਹਿਬ ਸਾਡੇ ਅੱਜ ਇੱਥੇ ਆ ਕੇ ਜਿਹੜਾ ਹੈਗਾ ਉਹਨਾਂ ਨੇ ਇੱਥੇ ਸ਼ਿਰਕਤ ਕੀਤੀ ਆ ਔਰ ਉਹਨਾਂ ਦੇ ਆਉਣ ਦੇ ਨਾਲ ਸਾਡੇ ਵੈਸੇ ਹੀ ਹੌਸਲੇ ਬੁਲੰਦ ਹੈਗੇ ਨੇ। ਸੋ ਮੈਂ ਆਪਣੇ ਵੱਲੋਂ ਇੱਕ ਵਾਰੀ ਫੇਰ ਫਗਵਾੜਾ ਵਾਸੀਆਂ ਵੱਲੋਂ ਆਪਣੇ ਹਿੰਦੁਸਤਾਨ ਬਲੱਡ ਡੋਨਰਸ ਕਲੱਬ ਦੇ ਸਾਰੇ ਹੀ ਮੈਂਬਰਸ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਉਪਰਾਲਾ ਕਰਕੇ ਸਮੇਂ ਦੀ ਲੋੜ ਨੂੰ ਮੁੱਖ ਰੱਖਦੇ ਹੋਏ ਜਿਹੜਾ ਇੱਥੇ ਕੈਂਪ ਲਗਾਇਆ ਗਿਆ ਹੈਗਾ। ਜੈ ਹਿੰਦ।
ਬਹੁਤ ਹੀ ਸਤਿਕਾਰਯੋਗ ਸ਼ਹਿਰ ਵਾਸੀ, ਅੱਜ ਹਿੰਦੁਸਤਾਨ ਵੈਲਫੇਅਰ ਬਲੱਡ ਡੋਨਰ ਕਲੱਬ ਵੱਲੋਂ ਇੱਕ ਸੁਰੱਖਿਆ ਕਰਮੀਆਂ ਦੇ ਲਈ ਖੂਨਦਾਨ ਕੈਂਪ ਲਾਇਆ ਗਿਆ। ਇਸ ਵਿੱਚ ਭਾਰਤ ਸਰਕਾਰ, ਪੰਜਾਬ ਸਰਕਾਰ, PCBTC ਵੱਲੋਂ ਹਦਾਇਤਾਂ ਸੀਗੀਆਂ, ਰੱਬ ਨਾ ਕਰੇ ਕਿ ਕਿਸੇ ਵੀ ਸੁਰੱਖਿਆ ਕਰਮੀ ਨੂੰ ਖੂਨ ਦੀ ਲੋੜ ਪਵੇ ਜਾਂ ਉਹਨਾਂ ਨੂੰ ਕਿਸੇ ਵੀ ਤਰੀਕੇ ਦੀ ਦਿੱਕਤ ਆਵੇ, ਪਰ ਉਹਨਾਂ ਦੀ ਸੁਰੱਖਿਆ ਨੂੰ ਦੇਖਦੇ ਹੋਏ ਉਹਨਾਂ ਦੀ ਅਰੋਗਤਾ ਦੇ ਲਈ ਆਪਾਂ ਜਿੰਨੇ ਵੀ ਸਾਡੇ ਨਜ਼ਦੀਕੀ ਬਲੱਡ ਬੈਂਕ ਨੇ ਉਹਨਾਂ 'ਚ ਬਫਰ ਸਟਾਕ ਕਰੀਏ। ਤੇ ਇਹਦੇ ਵਿੱਚ ਸਾਨੂੰ BSF ਦਾ ਪੂਰਨ ਸਹਿਯੋਗ ਰਿਹਾ ਤੇ ਫਗਵਾੜੇ ਦੀ ਸਾਰੇ ਹੀ NGO ਨੇ ਪੂਰਾ ਸਾਥ ਦਿੱਤਾ। ਅਸੀਂ ਸਾਰੇ ਸ਼ਹਿਰ ਵਾਸੀਆਂ ਦਾ, ਸਾਰੇ ਹੀ NGO ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਥ ਦਿੱਤਾ, ਤੇ ਅਸੀਂ ਆਸ ਕਰਦੇ ਹਾਂ ਕਿ ਭਵਿੱਖ ਦੇ ਵਿੱਚ ਵੀ ਸਾਡੇ ਕਲੱਬ ਨੂੰ, ਜਿਹੜੀ ਤੁਹਾਡੀ ਸ਼ਹਿਰ ਦੀ NGO ਆ, ਉਹਨੂੰ ਸਾਥ ਦਿੰਦੇ ਰਹੋਗੇ। ਧੰਨਵਾਦ। ਜੈ ਹਿੰਦ, ਜੈ ਭਾਰਤ।
ਔਰ ਯੰਗਸਟਰ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਯੰਗਸਟਰ ਪੀੜ੍ਹੀ ਨੂੰ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਖੂਨ ਦਾਨ ਕਰੋ, ਨਸ਼ਿਆਂ ਨੂੰ ਛੱਡ ਕੇ ਖੂਨ ਵੱਲ ਹੋ, ਕਿਉਂਕਿ ਇੱਕ ਜਿਹੜਾ ਖੂਨ ਦਾਨ ਕਰਕੇ ਆਪਾਂ ਤਿੰਨ ਜਾਨਾਂ, ਕੀਮਤੀ ਜਾਨਾਂ ਬਚਾ ਸਕਦੇ ਹਾਂ। ਤੇ ਖੂਨਦਾਨ ਮਹਾਦਾਨ ਹੈ। ਇਹ ਇੱਕ ਇਹੋ ਜਿਹਾ ਦਾਨ ਹੈ, ਸਰਵੋਤਮ ਦਾਨ ਹੈ, ਜਿਹੜਾ ਕਿ ਪੈਸਿਆਂ ਦੇ ਨਾਲ ਜਾਂ ਕਿ ਦੁਨੀਆ ਦੇ ਵਿੱਚ ਕੋਈ ਵੀ ਇਦਾਂ ਦੀ ਸਾਇੰਸ ਨਹੀਂ ਹੈ ਜਿਹੜਾ ਇੱਕ ਮਸ਼ੀਨ ਦੇ ਨਾਲ ਬਣ ਸਕੇ। ਇਹ ਸਿਰਫ ਇੱਕ ਮਨੁੱਖ ਦੇ ਵਿੱਚੋਂ ਹੀ ਮਨੁੱਖ ਨੂੰ ਚੜ੍ਹਦਾ ਹੈ। ਸੋ ਖੂਨਦਾਨ ਸਰਵੋਤਮ ਦਾਨ ਹੈ, ਤਾਂ ਵੱਧ ਤੋਂ ਵੱਧ ਕਰਨਾ ਚਾਹੀਦਾ ਹੈ।
ਨੌਜਵਾਨ ਪੀੜ੍ਹੀ ਜਿਹੜੀ ਦਲਦਲ ਦੇ ਵਿੱਚ, ਨਸ਼ਿਆਂ ਦੇ ਵਿੱਚ ਜਾ ਰਹੀ ਆ, ਉਹਨਾਂ ਨੂੰ ਕੀ ਮੈਸੇਜ ਦੇਣਾ?
ਅਸੀਂ ਉਹਨਾਂ ਦੇ ਲਈ ਵੱਖ-ਵੱਖ ਸਮੇਂ-ਸਮੇਂ ਤੇ ਕੈਂਪ ਕਰ ਰਹੇ ਹਾਂ, ਜਿਵੇਂ ਕਿ ਨਸ਼ਾ ਛੁਡਾਓ ਦੇ ਲਈ ਮੁਹਿੰਮ ਜਾਂ ਸਪੋਰਟਸ ਨੂੰ ਦੇਖਦੇ ਹੋਏ ਉੱਦਾਂ ਦੀ ਵੀ ਸਾਡੀ ਕਲੱਬ ਇਹ ਕੰਮ ਕਰ ਰਹੀ ਆ। ਸੋ ਅਸੀਂ ਬੇਨਤੀ ਕਰਦੇ ਹਾਂ ਕਿ ਨਸ਼ੇ ਨੂੰ ਤਿਆਗੋ ਤੇ ਇਹਨੂੰ ਛੱਡ ਕੇ ਖੂਨਦਾਨ ਕਰੋ ਤੇ ਵੱਧ ਤੋਂ ਵੱਧ ਦੇਸ਼ ਦੀ ਸੇਵਾ ਕਰੋ। ਜਿੰਨਾ ਹੋ ਸਕੇ ਓਨਾ ਕੁ ਖੂਨਦਾਨ ਕਰਨਾ ਚਾਹੀਦਾ।
ਕੈਂਪ ਬਾਰੇ
ਅੱਛਾ, ਮੈਂ ਜਲੰਧਰ ਚ ਡੀਆਈਜੀ ਮੈਡੀਕਲ ਲੱਗਾ, ਕੰਪੋਜੀਟ ਹਸਪਤਾਲ ਬੀਐਸਐਫ ਵਿੱਚ। ਔਰ ਇਹ ਜਿਹੜਾ ਆਪਣਾ ਹਿੰਦੁਸਤਾਨ ਵਾਲਿਆਂ ਨੇ ਜਿਹੜਾ ਇੱਕ ਬਲੱਡ ਡੋਨੇਸ਼ਨ ਕੈਂਪ ਲਗਾਇਆ, ਇਹ ਫੋਰ ਆਪਾਂ ਜਿਹੜੀ ਸਿਵਲ ਪੋਪੂਲੇਸ਼ਨ ਵਾਸਤੇ ਇੱਕ ਬਹੁਤ ਹੀ ਵਧੀਆ ਨੋਬਲ ਕਾਜ਼ ਵਾਸਤੇ ਹੈ। ਔਰ ਮੈਂ ਸਾਰੇ ਜਿੰਨੇ ਵੀ ਵਸਨੀਕ ਹੈਗੇ ਫਗਵਾੜੇ ਦੇ, ਉਹਨਾਂ ਨੂੰ ਇਹੀ ਕਰ ਰਿਹਾ, ਉਹਨਾਂ ਦੇ ਅੱਗੇ ਰਿਕੁਐਸਟ ਕਰਦਾ ਕਿ ਵੱਧ ਚੜ੍ਹ ਕੇ ਇਹ 'ਚ ਹਿੱਸਾ ਲਓ, ਕਿਉਂਕਿ ਇਹ ਜਿਹੜਾ ਬਲੱਡ ਹੈ, ਇਹ ਗੌਰਮੈਂਟ ਹਸਪੀਟਲ ਦੇ ਵਿੱਚ ਜਾਏਗਾ, ਕਿਤੇ ਵਿਕੇਗਾ ਨਹੀਂ, ਇੱਕ ਆਮ ਗਰੀਬ ਬੰਦੇ ਦੇ ਕੰਮ ਆਏਗਾ।
ਜਵਾਨਾਂ ਨੂੰ ਬਲੱਡ ਦੀ ਵੀ ਜ਼ਰੂਰਤ?
ਇਸ ਟਾਈਮ ਚਲੋ ਵਾਰ ਸਿਚੁਏਸ਼ਨ ਦੇ ਵਿੱਚ ਜਵਾਨਾਂ ਵਾਸਤੇ ਬਲੱਡ ਦੀ ਜ਼ਰੂਰਤ ਪੈਂਦੀ। ਔਰ ਅਸੀਂ ਕਦੇ ਵੀ, ਜਿੱਦਾਂ ਸਿਵਲ ਹਸਪੀਟਲ ਜਲੰਧਰ ਤੋਂ ਟੀਮ ਆਈ ਹੈ, ਉੱਥੇ ਸਾਨੂੰ ਕਦੇ ਵੀ ਇਹਨਾਂ ਨੇ ਕਦੇ ਵੀ ਡਿਨਾਈ ਨਹੀਂ ਕੀਤਾ। ਅਸੀਂ ਉੱਥੇ ਵੀ ਵੈਸੇ ਵਿੱਚ ਅਸੀਂ ਕੈਂਪ ਲਗਾਉਂਦੇ ਰਹਿੰਦੇ ਹਾਂ ਤੇ ਇੱਥੇ ਵੀ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਬਹੁਤ ਵਧੀਆ ਤਰੀਕੇ ਨਾਲ ਇੱਥੇ ਆਓ ਔਰ ਜਿੰਨਾ ਤੋਂ ਜਿੰਨਾ ਆਪਣਾ ਯੋਗਦਾਨ ਦੇ ਸਕਦੇ ਦੇਣਾ ਚਾਹੀਦਾ।
ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਨੌਜਵਾਨ ਪੀੜ੍ਹੀ ਨੂੰ ਅੱਗੇ ਆਉਣਾ ਚਾਹੀਦਾ, ਬਲੱਡ ਡੋਨੇਸ਼ਨ ਕਰਨਾ ਚਾਹੀਦਾ। ਇਹ ਬਲੱਡ ਜਿਹੜਾ ਡੋਨੇਸ਼ਨ, ਕਈਆਂ ਵਿੱਚ ਮਿੱਥ ਹੈਗਾ ਕਿ ਕਮਜ਼ੋਰੀ ਆ ਜਾਂਦੀ, ਇੱਦਾਂ ਦਾ ਕੁਝ ਨਹੀਂ ਹੈ ਔਰ ਮੈਕਸੀਮਮ ਬੰਦਿਆਂ ਨੂੰ ਆਉਣਾ ਚਾਹੀਦਾ।
ਪੀਕੇ ਸਾਹੂ ਦੀ ਜਿਹੜੀ ਗ੍ਰਿਫਤਾਰੀ ਕੀਤੀ ਆ ਫਿਰੋਜ਼ਪੁਰ
ਉਹਦੇ ਵਾਸਤੇ ਕੋਈ ਕਮੈਂਟ ਨਹੀਂ, ਨੋ ਕਮੈਂਟਸ।
ਅੱਜ ਸ਼ਹਿਰ ਵਾਸੀਆਂ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਏਗੀ ਕਿ ਹਿੰਦੁਸਤਾਨ ਵੈਲਫੇਅਰ ਬਲੱਡ ਡੋਨਰਸ ਕਲੱਬ ਇੱਕ ਓਪਰੇਸ਼ਨ ਰਕਤ ਸਿੰਦੂਰ ਦੇ ਤਹਿਤ ਬਲੱਡ ਕੈਂਪ ਕਰਨ ਜਾ ਰਿਹਾ ਔਰ ਇਸ ਕੈਂਪ ਦੇ ਵਿੱਚ ਸਾਰੇ ਸ਼ਹਿਰ ਦੀਆਂ ਧਾਰਮਿਕ ਜਥੇਬੰਦੀਆਂ ਨੂੰ ਇਨਵਾਈਟ ਕੀਤਾ ਗਿਆ ਔਰ ਸਭ ਨੇ ਕਮਿਟ ਕੀਤਾ ਕਿ ਅਸੀਂ ਜਿੰਨੇ ਵੀ ਜਥੇਬੰਦੀਆਂ ਇਹ ਬਲੱਡ ਕੈਂਪ ਵਾਸਤੇ ਆਪਣੇ 5 ਤੋਂ 7 ਡੋਨਰ ਲੈ ਕੇ ਆਉਣਗੇ। ਔਰ ਸਾਨੂੰ ਇਸ ਸ਼ਹਿਰ ਵੱਲੋਂ ਬਹੁਤ ਵਧੀਆ ਹੁੰਗਾਰਾ ਮਿਲਿਆ ਔਰ ਅੱਛਾ ਕੈਂਪ ਚੱਲ ਰਿਹਾ ਹੈ ਇਹ। ਔਰ ਇਹ ਕੈਂਪ ਇਸ ਵੇਲੇ ਸਮਾਪਤੀ ਦੀ ਕਗਾਰ ਦੇ ਵਿੱਚ ਜਾ ਰਿਹਾ ਔਰ ਸਾਨੂੰ ਬੜੀ ਖੁਸ਼ੀ ਹੈ ਕਿ ਸਾਰੇ ਸ਼ਹਿਰ ਨੇ ਸਾਨੂੰ ਇੰਨਾ ਵਧੀਆ ਹੁੰਗਾਰਾ ਦੇ ਕੇ ਇਹ ਕੈਂਪ ਨੂੰ ਸਫਲ ਕੀਤਾ।